ਉਸ ਦੇ ਨਾਲ ਖੇਡ ਗਰਾਊਂਡ ਆ ਜਿਹੜੇ ਵੱਡੀ ਪੱਧਰ ਦੇ ਉੱਤੇ ਉਹ ਪੰਜਾਬ ਦੇ ਵਿੱਚ ਬਣ ਰਹੇ ਨੇ। ਪਿੰਡਾਂ ਦੇ ਸਾਡੇ ਜਿਹੜੇ ਨੌਜਵਾਨ ਨੇਗੇ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ। ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਰਿਕਾਰਡ ਤੋੜ ਇੰਨੇ ਕੁ ਕੰਮ ਕਰਤੇ ਜਿਹੜੇ ਕਿ ਸੱਤਰ ਸਾਲਾਂ ਤੋਂ ਲਮਕੇ ਪਏ ਸੀਗੇ, ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਹੋਵੇ, ਚਾਹੇ ਜਿਹੜਾ ਸਾਡਾ ਖੇਤਾਂ ਵਾਲੀਆਂ ਮੋਟਰਾਂ ਦੀ ਲਾਈਟ ਦੀ ਗੱਲ ਕਰੀਏ। ਬਾਈ ਦੇ ਵਿੱਚ ਵੀ ਜੋ ਭਗਵੰਤ ਮਾਨ ਸਰਕਾਰ ਦੀ ਸੋਚ ਸੀ ਵੀ ਸਿਹਤ ਤੇ ਸਿੱਖਿਆ ਤੇ ਉਸ ਦੇ ਨਾਲ ਪਿੰਡਾਂ ਦਾ ਵਿਕਾਸ।
ਚਾਹੁੰਦੀਆਂ ਵੀ ਹਜ਼ਾਰ ਰੁਪਿਆ ਰਹਿ ਗਿਆ, ਉਸ ਉਸ ਚੀਜ਼ ਦੀ ਸਮਝ ਆਉਂਦੀ ਹੈ ਵੀ ਕਹਿੰਦੀਆਂ ਨੇ ਲੇਡੀਜ਼ ਜਾਂਦੇ ਹੋ ਪਿੰਡਾਂ 'ਚ?
ਨਹੀਂ, ਲੇਡੀਜ਼ ਨੇ ਤਾਂ ਦੇਖੋ ਜੀ, ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਕਿ ਹਜ਼ਾਰ ਦੀ ਥਾਂ ਤੇ ਗਿਆਰਾਂ ਸੌ ਰੁਪਈਆ ਅਸੀਂ ਦੇਵਾਂਗੇ।
ਤੁ- ਤੁਰ ਰਹੀਆਂ ਨਾਲ ਲੇਡੀਜ਼ ਪ੍ਰਚਾਰ ਦੇ ਵਿੱਚ?
ਬਹੁਤ ਜ਼ਿਆਦਾ ਵੱਡੀ ਪੱਧਰ ਤੇ ਤੁਰ ਰਹੀਆਂ ਨੇ। ਪਿੱਛੇ ਪੁੱਛਿਆ ਸੀਗਾ ਸਾਡੀ ਮਾਤਾ ਨੇ ਵੀ ਵੋਟ ਕਿਹਨੂੰ ਪਾਓਗੇ, ਤਾਂ ਉਹ ਸਾਡੀ ਭੈਣ ਕਹਿ ਰਹੀ ਸੀਗੀ ਕਿ ਸਾਨੂੰ ਫਰੀ ਬੱਸ ਸਫ਼ਰ ਕਰਵਾ ਰਿਹਾ ਭਗਵੰਤ ਮਾਨ ਸਰਕਾਰ। ਇਹ ਸਾਡੀ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਚਲਾਇਆਗਾ, ਉਸ ਮੁਹਿੰਮ ਨੂੰ ਵੀ ਬਹੁਤ ਵਧੀਆ ਹੰਗਾਰਾ ਮਿਲਿਆਗਾ ਸਾਡੀ।
ਹੋਰ ਅ, ਜਿਹੜੇ ਐਡਵਾਂਸ ਹੋ ਸਕਦੇ ਆ?
ਐਡਵਾਂਸ ਤਾਂ ਇਹੀ ਆ ਜੀ ਕਿ ਸਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ, ਉਸ ਦੇ ਲਈ ਸਕੂਲ ਹੈ ਜਿਹੜੇ ਉਹ ਅਸੀਂ ਵਧੀਆ ਬਣਾਵਾਂਗੇ। ਲਗਭਗ ਸੱਤਰ ਹਜ਼ਾਰ ਦੇ ਕਰੀਬ ਆ ਜਿਹੜੀਆਂ ਨੌਕਰੀਆਂ ਉਹ ਸਾਡੇ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ, ਬਲਾਕ ਸੰਮਤੀ ਦੀਆਂ ਚੋਣਾਂ ਨੇ, ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ ਉਮੀਦਵਾਰਾਂ ਵੱਲੋਂ। ਕਿਹਾ ਜਾ ਰਿਹਾ ਹੈ ਕਿ ਪਿੰਡਾਂ ਦਾ ਵਿਕਾਸ ਹੋਵੇਗਾ, ਕਿੰਨਾ ਮੁੱਦਿਆਂ ਤੇ ਹੋਵੇਗਾ, ਕੀ ਕੀ ਵਿਕਾਸ ਹੋਊਗਾ ਪਿੰਡਾਂ ਦੇ ਵਿੱਚ, ਸਾਰੀ ਜਾਣਕਾਰੀ ਲੈਂਦੇ ਆ। ਜਿਹੜਾ ਜ਼ੋਨ ਹੈ ਨੰਗਲ ਕਲਾਂ ਤੋਂ ਉਮੀਦਵਾਰ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਹਰਜੀਤ ਸਿੰਘ ਦੰਦੀਵਾਲ ਨੇ, ਉਹਨਾਂ ਤੋਂ ਜਾਣਦੇ ਵੀ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਕੀ ਕੀ ਪ੍ਰੋਜੈਕਟ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਲੈ ਕੇ ਆਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਰਜੀਤ ਜੀ, ਅ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਕੀ ਮੋਟਿਵ ਹੈ, ਕੀ ਸੋਚ ਲੈ ਕੇ ਚੱਲੇ ਹੋ?
ਸੋਚ ਤਾਂ ਜੀ ਅਸੀਂ ਬਾਈ ਦੇ ਵਿੱਚ ਵੀ ਜੋ ਭਗਵੰਤ ਮਾਨ ਸਰਕਾਰ ਦੀ ਸੋਚ ਸੀ ਵੀ ਸਿਹਤ ਤੇ ਸਿੱਖਿਆ ਤੇ ਉਸ ਦੇ ਨਾਲ ਪਿੰਡਾਂ ਦਾ ਵਿਕਾਸ, ਕਿਉਂਕਿ ਪਿੰਡਾਂ ਦੇ ਵਿੱਚ ਲਗਭਗ ਹਰ ਇੱਕ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ੍ਹ ਚੁੱਕਿਆ ਗਾ। ਉਸ ਦੇ ਨਾਲ ਖੇਡ ਗਰਾਊਂਡ ਆ ਜਿਹੜੇ ਵੱਡੀ ਪੱਧਰ ਦੇ ਉੱਤੇ ਉਹ ਪੰਜਾਬ ਦੇ ਵਿੱਚ ਬਣ ਰਹੇ ਨੇ। ਪਿੰਡਾਂ ਦੇ ਸਾਡੇ ਜਿਹੜੇ ਨੌਜਵਾਨ ਨੇਗੇ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਗ- ਖੇਡ ਗਰਾਊਂਡ ਬਣਾ ਰਹੇ ਹਾਂ ਅਸੀਂ, ਕਿਉਂਕਿ ਪਿੱਛੇ ਸਾਡੀ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਚਲਾਇਆ ਗਾ, ਉਸ ਮੁਹਿੰਮ ਨੂੰ ਵੀ ਬਹੁਤ ਵਧੀਆ ਹੰਗਾਰਾ ਮਿਲਿਆ ਗਾ। ਸਾਡੀ ਜਿਹੜੀ ਮਾਨ ਸਰਕਾਰ ਹੈ, ਇਹ ਸਾਡੇ ਨੌਜਵਾਨਾਂ ਦੇ ਹੱਥਾਂ 'ਚੋਂ ਸਰਿੰਜਾਂ ਫੜ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਟਿਫਨ ਫੜਾ ਰਹੀ ਆ, ਕਿਉਂਕਿ ਲਗਭਗ ਸੱਤਰ ਹਜ਼ਾਰ ਦੇ ਕਰੀਬ ਆ ਜਿਹੜੀਆਂ ਨੌਕਰੀਆਂ ਉਹ ਸਾਡੇ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ ਜੀ।
ਦੂਸਰੀਆਂ ਪਾਰਟੀਆਂ ਵੀ ਫਿਰਦੀਆਂ, ਮੁਕਾਬਲਾ ਸਮਝਦੇ ਹੋ ਕਿਸੇ ਨਾਲ?
ਨਹੀਂ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਹੈ ਨਹੀਂਗਾ, ਕਿਉਂਕਿ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਰਿਕਾਰਡ ਤੋੜ ਇੰਨੇ ਕੁ ਕੰਮ ਕਰਤੇ ਜਿਹੜੇ ਕਿ ਸੱਤਰ ਸਾਲਾਂ ਤੋਂ ਲਮਕੇ ਪਏ ਸੀਗੇ। ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਹੋਵੇ, ਚਾਹੇ ਜਿਹੜਾ ਸਾਡਾ ਖੇਤਾਂ ਵਾਲੀਆਂ ਮੋਟਰਾਂ ਦੀ ਲਾਈਟ ਦੀ ਗੱਲ ਕਰੀਏ, ਤਾਂ ਪਹਿਲਾਂ ਘੰਟਾ ਆ ਗਈ, ਸਾਡਾ ਖਾਲ ਭਰ ਜਾਂਦਾ, ਅਸੀਂ ਦੋ ਘੰਟੇ ਫੇਰ ਉਡੀਕੀ ਜਾਂਦੇ, ਦੋ ਘੰਟਿਆਂ ਬਾਅਦ ਆਉਂਦੀ, ਅੱਧਾ ਕੁ ਕਿਆਰਾ ਹੁੰਦਾ, ਫੇਰ ਵਗ ਜਾਂਦੀ। ਪਰ ਜਿੱਦਾਂ ਦੀ ਬਾਈ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਸਹੁੰ ਚੁੱਕੀ ਹੈ, ਤਾਂ ਜੇ ਉਹ ਪਿੰਡਾਂ ਦੇ ਸਾਡੇ ਜ਼ਿਮੀਂਦਾਰ ਭਾਈਚਾਰਾ ਗਾ ਜਾਂ ਮਜ਼ਦੂਰ ਭਾਈਚਾਰਾ ਗਾ, ਉਹ ਬਹੁਤ ਖੁਸ਼ੀ ਹੈਗਾ ਕਿ ਲਾਈਟ ਆ ਜਿਹੜੀ ਉਹ ਦਿਨੇ ਦਿਨੇ ਆਉਂਦੀ ਆ। ਅਸੀਂ ਵਾਅਦਾ ਤਾਂ ਕੀਤਾ ਸੀ ਅੱਠ ਘੰਟਿਆਂ ਦਾ, ਪਰ ਸੋਲਾਂ ਸੋਲਾਂ ਘੰਟੇ, ਚੌਵੀ ਚੌਵੀ ਘੰਟੇ ਲਾਈਟ ਆ ਜਿਹੜੀ ਉਹ ਮੋਟਰਾਂ ਵਾਲੀ ਆ ਰਹੀ ਹੈ। ਜੇ ਗੱਲ ਨਹਿਰੀ ਪਾਣੀ ਦੀ ਕੀਤੀ ਜਾਵੇ, ਜਿੱਥੇ ਪਿਛਲੇ ਪੱਚੀ ਤੀਹ ਸਾਲਾਂ ਤੋਂ ਲੋਕ ਨਹਿਰੀ ਪਾਣੀ ਨੂੰ ਤਰਸ ਰਹੇ ਸੀਗੇ, ਉੱਥੇ ਅਸੀਂ ਜਿਹੜੀਆਂ ਨਹਿਰਾਂ ਨੇ ਉਹ ਪੱਕੀਆਂ ਕਰਕੇ, ਕੱਸੀਆਂ ਪੱਕੀਆਂ ਕਰਕੇ, ਖਾਲ ਪੱਕੇ ਕਰਕੇ ਟੇਲਾਂ ਤੱਕ ਆ ਜਿਹੜਾ ਉਹ ਨਹਿਰੀ ਪਾਣੀ ਪਹੁੰਚਾਇਆ। ਜੇ ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ ਤਾਂ ਜਿੱਥੇ ਕਿਤੇ ਵੀ ਵਾਟਰ ਬਾਕਸ ਦੀ ਕੋਈ ਕਮੀ ਪੇਸ਼ੀ ਹੈਗੀ ਜਾਂ ਨਵੀਂ ਟੈਂਕੀ ਬਣਨ ਵਾਲੀ ਹੈ, ਤਾਂ ਉਸ ਦੇ ਲਈ ਵੀ ਜਿਹੜੀ ਮਾਨ ਸਰਕਾਰ ਹੈ ਉਹਨੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਫੰਡ ਜਾਰੀ ਕੀਤੇ ਨੇ ਜੀ।
ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਇਹ ਕਹਿੰਦੇ ਵੀ ਪਿੰਡਾਂ ਦੇ ਵਿੱਚ ਜਦੋਂ ਲੋਕ ਜਾਂਦੇ ਆ, ਜਾਂ ਮਤਲਬ ਪਿੰਡਾਂ ਦੇ ਜਿਹੜੇ ਲੋਕ ਨੇ, ਔਰਤਾਂ ਨੇ, ਉਹ ਚਾਹੁੰਦੀਆਂ ਵੀ ਹਜ਼ਾਰ ਰੁਪਈਆ ਰਹਿ ਗਿਆ। ਉਸ ਉਸ ਚੀਜ਼ ਦੀ ਸਮਝ ਆਉਂਦੀ ਹੈ ਵੀ ਲ- ਕਹਿੰਦੀਆਂ ਨੇ ਲੇਡੀਜ਼ ਜਾਂਦੇ ਹੋ ਜਦੋਂ ਪਿੰਡਾਂ 'ਚ?
ਨਹੀਂ, ਲੇਡੀਜ਼ ਨੇ ਤਾਂ ਦੇਖੋ ਜੀ, ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਕਿ ਹਜ਼ਾਰ ਦੀ ਥਾਂ ਤੇ ਗਿਆਰਾਂ ਸੌ ਰੁਪਈਆ ਅਸੀਂ ਦੇਵਾਂਗੇ, ਪਰ ਆਹ ਆਉਣ ਵਾਲੇ ਮਾਰਚ ਦੇ ਵਿੱਚ ਬਜਟ ਦੇ ਵਿੱਚ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਆਪਣਾ ਵਾਅਦਾ ਪੂਰਾ ਕਰਨ ਜਾ ਰਹੀ ਹੈ ਤੇ ਹਰ ਇੱਕ ਜੋ ਲੇਡੀਜ਼ ਅਠਾਰਾਂ ਸਾਲ ਤੋਂ ਉੱਪਰ ਹੈ ਉਸ ਦੇ ਖਾਤੇ ਦੇ ਵਿੱਚ ਮਾਰਚ ਤੋਂ ਬਾਅਦ ਜਿਹੜੀ ਇਹ ਕਿਸ਼ਤ ਆ ਉਹ ਪੈਣੀ ਸ਼ੁਰੂ ਹੋ ਜੂਗੀ ਜੀ।
ਤੋ ਤੁਰ ਰਹੀਆਂ ਨਾਲ ਲੇਡੀਜ਼ ਪ੍ਰਚਾਰ ਦੇ ਵਿੱਚ?
ਬਹੁਤ ਜ਼ਿਆਦਾ ਵੱਡੀ ਪੱਧਰ ਤੇ ਤੁਰ ਰਹੀਆਂ ਨੇ। ਵੀ ਪਿੱਛੇ ਪੁੱਛਿਆ ਸੀਗਾ ਸਾਡੀ ਮਾਤਾ ਨੇ ਵੀ ਵੋਟ ਕਿਹਨੂੰ ਪਾਓਗੇ, ਤਾਂ ਉਹ ਸਾਡੀ ਭੈਣ ਕਹਿ ਰਹੀ ਸੀਗੀ ਕਿ ਸਾਨੂੰ ਫਰੀ ਬੱਸ ਸਫ਼ਰ ਕਰਵਾ ਰਿਹਾ ਭਗਵੰਤ ਮਾਨ ਸਰਕਾਰ ਤੇ ਪੈਨਸ਼ਨਾਂ ਜਿਹੜੀ ਉਹ ਪੱਚੀ ਸੌ ਕਰ ਰਿਹਾ ਹੈ। ਤੇ ਹੁਣੇ ਹੁਣੇ ਸਾਡੇ ਜੋ ਅ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਗਾ, ਉਸ ਦੇ ਵਿੱਚ ਵੀ ਲਗਭਗ ਹਰ ਇੱਕ ਪਿੰਡ ਦੇ ਵਿੱਚੋਂ ਇੱਕ ਬੱਸ ਤਾਂ ਗਈ ਹੈ, ਨਹੀਂ ਕਈ ਕਈ ਪਿੰਡਾਂ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਬੱਸਾਂ ਨੇ ਜਿਹੜੀਆਂ ਉਹ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਲਈ ਗਈਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਇਹ ਬੱਸਾਂ ਨੇਗੀਆਂ ਉਹ ਸਾਡੇ ਜੋ ਬਜ਼ੁਰਗ ਨੇਗੇ, ਪੰਜਾਹ ਸਾਲ ਤੋਂ ਉੱਪਰ ਲਾ ਲਓ, ਵੀ ਉਹਨਾਂ ਸਾਰਿਆਂ ਦੇ ਲਈ ਬੱਸਾਂ ਨੇ ਇਹ ਜਿਹੜੀਆਂ ਫਰੀ ਤੀਰਥ ਇਸ਼ਨਾਨ ਕਰਵਾ ਕੇ ਲਿਆਉਣਗੀਆਂ ਸਾਰਿਆਂ ਨੂੰ ਜੀ।
ਤੁਸੀਂ ਦੱਸਿਆ ਵੀ ਪਿੰਡਾਂ ਦਾ ਵਿਕਾਸ ਜਿਹੜਾ ਸਾਢੇ ਤਿੰਨ ਸਾਲਾਂ ਤੋਂ ਲਗਾਤਾਰ ਹੋ ਰਿਹਾ, ਕੰਮ ਵੀ ਚੱਲ ਰਿਹਾ। ਹੁਣ ਕੀ ਪ੍ਰੋਜੈਕਟ ਲੈ ਕੇ ਆਉਂਗੇ, ਕਿਉਂ ਲੋਕ ਚੁਣਨ ਤੁਹਾਨੂੰ, ਕੀ ਪ੍ਰੋਜੈਕਟ ਨੇ ਜਿਹੜੇ ਪਿੰਡਾਂ ਦੇ ਵਿੱਚ ਹੋਰ ਅ, ਜਿਹੜੇ ਐਡਵਾਂਸ ਹੋ ਸਕਦੇ ਆ?
ਐਡਵਾਂਸ ਤਾਂ ਇਹੀ ਆ ਜੀ ਕਿ ਸਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ, ਉਸ ਦੇ ਲਈ ਸਕੂਲ ਹੈ ਜਿਹੜੇ ਉਹ ਅਸੀਂ ਵਧੀਆ ਬਣਾਵਾਂਗੇ। ਸਿਹਤ ਸਹੂਲਤਾਂ ਦੀ ਮੈਂ ਗੱਲ ਕੀਤੀ ਹੈ, ਜਿੱਥੇ ਕਿਤੇ ਵੀ ਮੁਹੱਲਾ ਕਲੀਨਿਕ ਨਹੀਂ ਬਣਿਆ ਤਾਂ ਅਸੀਂ ਉੱਥੇ ਪਿੰਡ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣਾਵਾਂਗੇ, ਤਾਂ ਕਿ ਸਾਡੇ ਪਿੰਡਾਂ ਦੇ ਲੋਕਾਂ ਨੂੰ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਕੋਈ ਜ਼ੁਕਾਮ ਹੋ ਗਿਆ, ਬੁਖਾਰ ਹੋ ਗਿਆ, ਨਿੱਕੀ ਮੋਟੀ ਦਵਾਈ ਲੈਣ ਦੇ ਲਈ ਵੀ ਸ਼ਹਿਰ ਦੇ ਵਿੱਚ ਜਾਣਾ ਪੈਂਦਾ ਗਾ। ਕੋਈ ਨਿੱਕਾ ਮੋਟਾ ਟੈਸਟ ਹੈਗਾ, ਉਹ ਵੀ ਉੱਥੇ ਪਿੰਡਾਂ ਦੇ ਵਿੱਚ ਹੈ ਜਿਹੜੇ ਉਹ ਅਸੀਂ ਮੁਹੱਈਆ ਕਰਵਾਵਾਂਗੇ ਜੀ।
ਪਾਰਟੀ ਦੇ ਅ, ਨੂੰ ਲੈ ਕੇ ਕਿੱਦਾਂ ਦਾ ਰਿਸਪੌਂਸ ਹੈ, ਕਿਉਂਕਿ ਤੁਸੀਂ ਕੈਂਡੀਡੇਟ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਤਾਂ ਪਾਰਟੀ ਪ੍ਰਤੀ ਕਿੱਦਾਂ ਦਾ ਰਿਸਪੌਂਸ ਹੈ?
ਪਾਰਟੀ ਪ੍ਰਤੀ ਬਹੁਤ ਵਧੀਆ ਅ, ਲੋਕ ਪਿਆਰ ਕਰਦੇ ਨੇ ਜੀ। ਅਸੀਂ ਜਾਂਦੇ ਹਾਂ ਤਾਂ ਪਿੰਡਾਂ ਵਾਲੇ ਇਹ ਗੱਲ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤੋਂ ਬਿਨਾਂ ਸਾਡੇ ਕੋਲੇ ਬਦਲੀ ਹੈ ਨਹੀਂ ਵੀ ਅਸੀਂ ਕਿਸੇ ਹੋਰ ਪਾਰਟੀ ਨੂੰ ਵੋਟ ਪਾ ਦਈਏ ਜੀ, ਕਿਉਂਕਿ ਇਸ ਪਾਰਟੀ ਨੇ ਹਰ ਇੱਕ ਵਰਗ ਹੈ ਜਿਹੜਾ ਉਸ ਦੇ ਲਈ ਕੋਈ ਨਾ ਕੋਈ ਜਿਹੜਾ ਕੰਮ ਹੈਗਾ ਉਹ ਲਗਭਗ ਕੀਤਾ ਹੀ ਹੈਗਾ। ਕਿਉਂਕਿ ਜੋ ਸੱਤਰ ਸਾਲਾਂ ਤੋਂ ਲੋਕਾਂ ਦੀ ਲੁੱਟ ਹੋ ਰਹੀ ਸੀ, ਉਹ ਕਹਿੰਦੇ ਵੀ ਉਹਨਾਂ ਨੇ ਤਾਂ ਬਾਰੀ ਬੰਨ ਰੱਖੀ ਸੀ, ਉੱਤਰ ਘਾਟੋਂ ਮੈਂ ਚੜ੍ਹਾਂ ਵਾਲੀ ਗੱਲ ਸੀ ਵੀ ਇੱਕ ਵਾਰੀ ਤੂੰ ਆ ਜਾ, ਇੱਕ ਵਾਰੀ ਮੈਂ ਆ ਜਾਊਂਗਾ। ਲੋਕ ਭਗਵੰਤ ਮਾਨ ਦੇ ਕੰਮਾਂ ਤੋਂ ਬਹੁਤ ਖੁਸ਼ ਨੇਗੇ ਤੇ ਜੋ ਸਾ- ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਗਾ, ਅਸੀਂ ਜੇ ਅ- ਅ- ਸਾਨੂੰ ਵੱਡੇ ਪੱਧਰ ਤੇ ਉਮੀਦ ਹੈ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਹੁੰਜਾ ਫੇਰ ਜਿੱਤ ਪ੍ਰਾਪਤ ਕਰੂਗੀ ਤੇ ਪਿੰਡਾਂ ਦਾ ਵਿਕਾਸ ਆ ਜਿਹੜਾ ਉਹ ਸ਼ਹਿਰਾਂ ਦੀ ਤਰਜ਼ ਤੇ ਕੀਤਾ ਜਾਊਗਾ ਜੀ।
ਜ਼ੋਨ ਦੇ ਵਿੱਚ ਪਿੰਡ ਪੈਂਦੇ ਨੇ, ਹੁਣ ਤੱਕ ਵਿਕਾਸ ਤਾਂ ਹੋਇਆ, ਪਰ ਕੋਈ ਇਹੋ ਜਿਹੀ ਚੀਜ਼ ਨਜ਼ਰ ਆਈ ਹੈ ਵੀ ਜਿਹੜੀ ਪਹਿਲ ਦੇ ਆਧਾਰ ਤੇ ਅ, ਜਿੱਤਣ ਸਾਰ ਹੀ ਤੁਸੀਂ ਕੰਪਲੀਟ ਕਰਾਓਗੇ, ਜਿਹੜੀ ਕਮੀ ਕੋਈ ਪਿੰਡਾਂ ਦੇ ਵਿੱਚ?
ਪਿੰਡਾਂ 'ਚ ਜਿਸ ਤਰ੍ਹਾਂ ਕਿ ਸਾਡੀਆਂ ਲਿੰਕ ਰੋਡਜ਼ ਨੇਗੀਆਂ, ਇੱਥੋਂ ਬਾਅਦ ਸਹਾਰਨਾ ਤੋਂ ਲਾ ਲਾ ਜਾਏ, ਇਹਦਾ ਦੇਖੋ ਜੀ ਟੈਂਡਰ ਹੋ ਚੁੱਕਿਆ ਗਾ। ਜੇ ਕਿਤੇ ਵੀ ਕੋਈ ਰੋਡ ਵਗੈਰਾ ਰਹਿੰਦਾ ਗਾ ਤਾਂ ਸਭ ਤੋਂ ਪੈ ਪਹਿਲ ਦੇ ਆਧਾਰ 'ਤੇ ਹੈ ਅਸੀਂ ਉਹਨਾਂ ਨੂੰ ਕੰਪਲੀਟ ਕਰਾਵਾਂਗੇ, ਕਿਉਂਕਿ ਜਿਹੜੀ ਆਵਾਜਾਈ ਆਉਣ ਜਾਣਾ ਜਿਹੜਾ ਸਾਡਾ ਉਹ ਹੋਰ ਸੁਖਾਲਾ ਹੋਵੇ। ਅਤੇ ਜੋ ਪਿੰਡਾਂ ਦੇ ਵਿੱਚ ਸਾਡੇ ਕੋਈ ਪੈਂਡਿੰਗ ਕੰਮ ਪਏ ਨੇਗੇ ਤਾਂ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਕੋਈ ਗਲੀ ਨਾਲੀ ਬਣਾਉਣੀ ਹੈ, ਕੋਈ ਸਕੂਲ ਦਾ ਕੋਈ ਕਮਰਾ ਬਣਾਉਣਾ, ਕੋਈ ਡਿਸਪੈਂਸਰੀ ਬਣਾਉਣੀ ਹੈ, ਕੋਈ ਪਸ਼ੂ ਹਸਪਤਾਲ ਬਣਾਉਣਾ ਗਾ, ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਸਭ ਤੋਂ ਪਹਿਲਾਂ ਉਹ ਅਸੀਂ ਮੁਹੱਈਆ ਕਰਵਾਵਾਂਗੇ ਜੀ।
ਕਹਿੰਦੇ ਲੀਡਰਸ਼ਿਪ ਦੇ ਵਿੱਚ ਅ, ਧੜੇ ਬਣੇ ਹੁੰਦੇ ਆ, ਲੀਡਰਸ਼ਿਪ ਸਪੋਰਟ ਕਰ ਰਹੀ ਹੈ ਪ੍ਰਚਾਰ ਦੇ ਵਿੱਚ?
ਪੂਰੀ ਜੀ ਪੂਰੀ। ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦੀ ਧੜੇਬੰਦੀ ਹੈ ਹੀ ਨਹੀਂ ਜੀ।
ਕਿਉਂਕਿ ਇਹ ਤਾਂ ਕਾਂਗਰਸ ਜਾਂ ਹੋਰ ਦੂਜੀਆਂ ਪਾਰਟੀਆਂ 'ਚ ਨੇ ਜਿਹੜੇ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਨੇਗੇ। ਸਾਡੀ ਪਾਰਟੀ ਆ ਜਿਹੜੀ ਇਕਜੁੱਟ ਹੈਗੀ। ਸਾਡੇ ਪਿੰਡ ਪ- ਦੇ ਪ੍ਰਧਾਨ ਤੋਂ ਲੈ ਕੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਜਿੰਨੇ ਵੀ ਸਾਡੇ ਵਿੰਗਾਂ ਦੇ ਸਾਡੇ ਸਾਥੀ ਨੇਗੇ, ਉਹ ਮੋਢੇ ਦੇ ਨਾਲ ਮੋਢਾ ਲਾ ਕੇ ਸਾ- ਸਾਰੇ ਚੋਣ ਮੁਹਿੰਮ ਦੇ ਵਿੱਚ ਉਤਰੇ ਹੋਏ ਨੇ। ਇਹ ਚੋਣ ਮੁਹਿੰਮ ਸਾਡੀ ਨਹੀਂ ਹੈਗੀ, ਇਹ ਚੋਣ ਮੁਹਿੰਮ ਇਹਨਾਂ ਨੇ ਆਪਣੀ ਬਣਾਈ ਹੋਈ ਹੈਗੀ ਵੀ ਇਹ ਸਾਡੇ ਕੈਂਡੀਡੇਟ ਦੀ ਨਹੀਂ ਹੈਗੀ, ਇਹ ਸਾਡੀਆਂ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਹੈ ਜੀ।
ਚੌਦਾਂ ਤਰੀਕ ਨੂੰ ਵੋਟਾਂ ਨੇ, ਜ਼ੋਨ ਦੇ ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ ਲੋਕਾਂ ਨੂੰ?
ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਜੋ ਪਿਛਲੇ ਸਾਢੇ ਤਿੰਨ ਸਾਲਾਂ ਦੇ ਕੀਤੇ ਹੋਏ ਕੰਮ ਨੇ, ਉਹਨਾਂ ਦੇ ਆਧਾਰ ਤੇ ਬੇਨਤੀ ਕਰੂੰਗਾ ਕਿ ਉਹਨਾਂ ਕੰਮਾਂ ਤੇ ਮੋਹਰ ਲਾਓ, ਤਾਂ ਕਿ ਆਉਣ ਵਾਲਾ ਜਿਹੜਾ ਡੇਢ ਸਾਲ ਦਾ ਸਮਾਂ ਰਹਿ ਗਿਆ ਸਾ, ਕਿਉਂਕਿ ਲਗਭਗ ਹਰ ਇੱਕ ਪਿੰਡ ਦੇ ਵਿੱਚ ਸਾਡੀ ਪੰਚਾਇਤ ਆ ਆਮ ਆਦਮੀ ਪਾਰਟੀ ਦੀ। ਸੋ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਵੀ ਫੰਡ ਆਉਣਗੇ ਜਾਂ ਬਲਾਕ ਸੰਮਤੀ ਦੇ ਵਿੱਚ ਆਉਣਗੇ, ਤਾਂ ਉਹ ਅਸੀਂ ਜੋ ਸਾਡੇ ਜ਼ੋਨ ਦੇ ਪਿੰਡ ਨੇਗੇ ਉਹਨਾਂ ਦਾ ਵਿਕਾਸ ਆ ਜਿਹੜਾ ਉਹ ਵੱਧ ਤੋਂ ਵੱਧ ਕਰਨ ਦੇ ਲਈ ਵਚਨਬੱਧ ਹੋਵਾਂਗੇ ਜੀ।
ਤਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਜੋ ਕੰਮ ਹੋਏ ਨੇ ਉਹਨਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਏਗੀ ਤੇ ਜਿਹੜੇ ਪਿੰਡ ਜਿਹੜੇ ਜ਼ੋਨ ਦੇ ਵਿੱਚ ਪੈਂਦੇ ਨੇ ਤੇ ਆਮ ਆਦਮੀ ਪਾਰਟੀ ਜੇਕਰ ਜਿੱਤਦੀ ਹੈ ਤਾਂ ਹੋਰ ਜਿਹੜੇ ਵਿਕਾਸ ਨੇ ਪਿੰਡਾਂ ਦੇ ਹੋਣੇ ਆ, ਚਾਹੇ ਉਹ ਸਿਹਤ ਦੀ ਗੱਲ ਹੋਵੇ, ਚਾਹੇ ਉਹ ਅ, ਸਿੱਖਿਆ ਦੀ ਗੱਲ ਹੋਵੇ, ਹਰ ਤਰ੍ਹਾਂ ਦਾ ਜਿਹੜਾ ਵਿਕਾਸ ਕੀਤਾ ਜਾਏਗਾ ਜੇਕਰ ਆਮ ਆਦਮੀ ਪਾਰਟੀ ਨੂੰ ਪਹਿਲ ਦਿੰਦੇ ਨੇ ਲੋਕ। ਹੁਣ ਚੌਦਾਂ ਦਸੰਬਰ ਨੂੰ ਦੇਖਣਾ ਹੋਵੇਗਾ ਵੀ ਕਿਹੜੀ ਪਾਰਟੀ ਨੂੰ ਲੋਕ ਫਤਵਾ ਦਿੰਦੇ ਆ, ਕਿਹੜੇ ਉਮੀਦਵਾਰ ਜਿੱਤ ਕੇ ਪਿੰਡਾਂ ਦੇ ਵਿਕਾਸ ਕਰਦੇ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਐਫਓਪੀ ਨਿਊਜ਼, ਮਾਨਸਾ।